ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਜੀ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਜ਼ਿਆਦਾ ਸ਼ਾਨਦਾਰ ਟੌਪ ਦਾ ਬੁੱਲ ਲੈ ਕੇ ਆਏ ਆ, ਜਿਹਦਾ ਕਿ ਸੀਮਨ ਭਰਾ ਕੇ ਤੁਸੀਂ ਇੱਕ ਚੰਗੀ ਅੱਗੇ ਵੱਛੀ ਜਾਂ ਗਾਂ ਤਿਆਰ ਕਰ ਸਕਦੇ ਆ, ਬਰੀਡ ਬਹੁਤ ਹੀ ਵਧੀਆ ਤਰੱਕੀ ਕਰ ਸਕਦੇ ਆ। ਤੇ ਜੇ ਆਪਾਂ ਜ਼ਿਆਦਾ ਤਰੱਕੀ ਕਰਕੇ ਇਸ ਗਾਂ, ਇਸ ਬੁੱਲ ਦੀਆਂ ਜਿਹੜੇ ਸੀਮਨ ਦੇ ਅੱਗੇ ਵੱਛੀਆਂ ਹੋਣਗੀਆਂ, ਉਹਨਾਂ ਨੂੰ ਆਪਾਂ COMPETITION ਵਿੱਚ ਵੀ ਲਿਜਾ ਸਕਦੇ ਆ। ਠੀਕ ਆ ਜੀ, ਠੀਕ ਆ। W W S ਦਾ ਬੁੱਲ ਹੋਊਗਾ ਜੀ, ਇਹ ਪੂਰਾ ਟੌਪ ਦਾ ਬੁੱਲ ਆ। ਠੀਕ ਆ, ਜਿਸ ਦੇ ਆਪਾਂ ਅੰਕੜੇ ਤੁਹਾਨੂੰ ਦੱਸਾਂਗੇ, ਬਹੁਤ ਹੀ ਵਧੀਆ ਅੰਕੜੇ ਹੋਣਗੇ। ਸੋ ਜੋ ਆਪਣੇ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਠੀਕ ਆ ਜੀ। ਸੋ ਇਹ ਇੱਕ W W S ਦਾ ਨਵਾਂ ਬੁੱਲ, ਨਵੇਂ ਬੁੱਲਾਂ ਦੇ ਵਿੱਚੋਂ ਇੱਕ ਬੁੱਲ ਆ ਰਿਹਾ ਨਿਕਲ ਕੇ, ਜਿਸ ਦਾ ਕਿ ਨਾਂ ਹੈਗਾ ਜੀ BANJO-P। ਇਸ ਦੇ ਨਾਂ ਦੇ ਮਗਰ ਪੀ ਲਿਖਿਆ ਹੋਇਆ। ਇਸ ਦਾ ਵੀ ਇੱਕ ਖਾਸ ਕਾਰਨ ਆ ਪੀ ਲਿਖਣ ਦਾ। ਇਸ ਦਾ ਕਾਰਨ ਇਹ ਕਿ ਜੋ ਇਸ ਦੀਆਂ ਅੱਗੇ ਵੱਛੀਆਂ ਹੋਣਗੀਆਂ, ਉਹਨਾਂ ਦੇ ਸਿੰਗ ਨਹੀਂ ਆਉਣਗੇ। ਠੀਕ ਹੈ ਜੀ। ਜਿੰਨਾ ਜਿੰਨਾ ਬੁੱਲਾਂ ਦੇ ਮਗਰ ਪੀ ਲਿਖਿਆ ਹੋਊਗਾ, ਉਸ ਦਾ ਇਹ ਮਤਲਬ ਹੁੰਦਾ ਕਿ ਉਸ ਦੇ ਜੋ ਅੱਗੇ ਵੱਛੀਆਂ ਹੋਣਗੀਆਂ, ਉਹ ਕੁਦਰਤੀ ਤੌਰ ਤੇ ਉਹਨਾਂ ਦੇ ਸਿੰਗ ਨਹੀਂ ਹੁੰਦੇ। ਠੀਕ ਆ। ਸੋ ਆਪਾਂ ਇਸ ਬੁੱਲ ਦੀ ਪੈਡਾਗਰੀ ਦੇਖਦੇ, ਜਿਸ ਤਰ੍ਹਾਂ ਦੇਖ ਸਕਦੇ ਹਾਂ। ਇਸ ਦੇ ਪਿਤਾ ਦਾ ਨਾਮ ਦੇਖੋ ਜੀ ਐਸ ਐਸ ਆਈ, ਫਿਰ ਡੈਨੀ ਆਡੋ ਬੀਜੀਓ ਬਿਗ ਹਿੱਟ ਪੀ ਈ ਟੀ। ਵੈਸੇ ਆਪਾਂ ਉੱਪਰ ਦੇਖ ਸਕਦੇ ਹਾਂ ਬਿਗ ਹਿੱਟ ਪੀ ਕ੍ਰਾਸ ਹੇਸਨਬਰਗ ਕ੍ਰਾਸ ਮੈਸੇ। ਠੀਕ ਆ। ਤੁਸੀਂ ਬਿਗ ਹਿੱਟ ਦਾ ਮਗਰ ਵੀ ਪੀ ਲਿਖਿਆ ਦੇਖ ਰਹੇ ਆ। ਸੋ ਇਸ ਦੇ ਜੋ ਤੁਹਾਨੂੰ ਮੈਂ ਦੱਸ ਕੇ ਨਾ ਪਹਿਲਾਂ ਵੀ ਸਿੰਗ ਨਹੀਂ ਆਉਣਗੇ। ਠੀਕ ਆ ਜੀ। ਡੈਮ ਇਸ ਦੀ ਮਾਂ ਦਾ ਨਾਮ ਦੇਖੋ ਜੀ ਇੰਗਲੈਂਡ ਐਮੋਨ ਬਾਰਬ ਬਾਰਾਂ ਸੱਤ ਸੌ ਪੈਂਤੀ E T very good ਅਠਾਸੀ। ਤੁਸੀਂ ਇਹਦੀ ਮਾਂ ਦਾ ਦੇਖੋ ਸਕੋਰ ਕਿੰਨਾ ਜ਼ਿਆਦਾ ਟੌਪ ਦਾ ਆ ਰਿਹਾ, ਅਠਾਸੀ ਸਕੋਰ ਆ ਰਿਹਾ। ਸੋ ਇਸ ਦਾ ਮਾਂ ਦਾ ਮਿਲਕ ਰਿਕਾਰਡ ਦੇਖੋ ਜੀ, ਸਤਾਰਾਂ ਹਜ਼ਾਰ ਦੋ ਸੌ ਛਿਆਲੀ ਲੀਟਰ ਔਸਤ ਆ ਰਹੀ ਹੈ ਇੱਕ ਦਿਨ ਦੀ, ਸੌਰੀ ਇੱਕ ਸਾਲ ਦੀ, ਪੂਰੇ ਤਿੰਨ ਸੌ ਪੰਜ ਦਿਨਾਂ ਦੀ ਸਤਾਰਾਂ ਹਜ਼ਾਰ ਦੋ ਸੌ ਛਿਆਲੀ ਲੀਟਰ, ਜੋ ਕਿ ਬਹੁਤ ਹੀ ਚੰਗੀ ਔਸਤ ਹੋ ਜਾਂਦੀ ਆ। ਜਿਸ ਨੂੰ ਕਿ ਆਪਾਂ ਤਿੰਨ ਸੌ ਪੰਜ ਦਿਨਾਂ ਦੇ ਭਾਗ ਕਰਕੇ ਦੇਖਦੇ ਹਾਂ, ਤਕਰੀਬਨ ਛਪੰਜਾ ਤੋਂ ਸਤਵੰਜਾ ਲੀਟਰ ਔਸਤ ਇੱਕ ਦਿਨ ਦੀ ਆ ਜਾਂਦੀ ਹੈ। ਠੀਕ ਹੈ ਜੀ। ਸੋ ਤੁਸੀਂ ਦੁੱਧ ਦੇ ਨਾਲ ਦਾ ਦੇਖੋ ਜੀ, ਫੈਟ ਪਰਸੈਂਟੇਜ ਦੇਖੋ ਕਿੰਨਾ ਜ਼ਿਆਦਾ ਹੈ, ਚਾਰ ਪੁਆਇੰਟ ਇੱਕ, ਜੋ ਆਮ ਤੌਰ ਤੇ ਆਪਾਂ ਨੂੰ ਐਚ ਐਫ ਗਾਂ ਵਿੱਚ ਦੇਖਣ ਨੂੰ ਨਹੀਂ ਮਿਲਦਾ। ਠੀਕ ਹੈ ਜੀ। ਜੇ ਇੰਨੀ ਮਿਲਕ ਮਿਲਕ ਰਿਕਾਰਡ ਆਪਾਂ ਨੂੰ ਮਿਲ ਰਿਹਾ ਤਾਂ ਫੈਟ ਪਰਸੈਂਟੇਜ ਜ਼ਰੂਰ ਘਟਦੀ ਆ, ਬਟ ਇਸ ਬੁੱਲ ਦੇ ਵਿੱਚ ਇਸ ਪ੍ਰਕਾਰ ਦੀ ਦਿੱਕਤ ਨਹੀਂ ਆਊਗੀ। ਸੋ ਇਹ ਮਿਲਕ ਰਿਕਾਰਡ ਇਸ ਇਸ ਦੀ ਮਾਂ ਨੇ ਤਿੰਨ ਸੌ ਪੈਂਹਠ ਦਿਨਾਂ ਵਿੱਚ ਬਣਾਇਆ, ਜਿਸ ਦਾ ਤਿੰਨ ਟਾਈਮ ਮਿਲਕ ਰਿਕਾਰਡ ਸੀਗਾ, ਤਿੰਨ ਟਾਈਮ ਵਾਰ ਚੋਇਆ। ਸੋ ਚਾਰ ਸਾਲ ਤੇ ਦੋ ਮਹੀਨੇ ਦੀ ਉਮਰ ਸੀ ਉਸ ਵਕਤ ਇਸ ਦੀ। ਮਟਰਨਲ ਗ੍ਰੈਂਡ ਡੈਮ ਸਾਇਰ ਹੈਗਾ ਜੀ ਓ ਸੀ ਡੀ ਜੈਬੀਰ ਹਿਸਨਬਰਗ ਈ ਟੀ। ਸੋ ਇਸ ਤੋਂ ਅੱਗੇ ਆਪਾਂ ਇਸ ਦੀ ਪੂਰੀ ਪੈਡਾਗਰੀ ਦੱਸਦੇ ਹਾਂ, ਮਤਲਬ ਕਿ ਮਾਂ ਵਾਲੇ ਪਾਸਿਓਂ ਤੇ ਪਿਤਾ ਵਾਲੇ ਪਾਸਿਓਂ। ਜਿਵੇਂ ਕਿ ਤੁਸੀਂ ਦੇਖ ਸਕਦੇ ਆ, ਸਾਇਰਸ ਦੇ ਨਾਂ ਦਾ ਥੱਲੇ ਮਾਂ ਡੈਮ ਦਾ ਨਾਂ ਲਿਖਿਆ ਹੋਇਆ ਵਾ, ਮਟਰਨਲ ਗ੍ਰੈਂਡ ਸਾਇਰ ਹੈਗਾ ਦਾਦੇ ਦਾ ਨਾਂ ਲਿਖਿਆ, ਮਟਰਨਲ ਗ੍ਰੈਂਡ ਡੈਮ ਦਾਦੀ ਦਾ। ਸੋ ਥੱਲੇ ਤੁਸੀਂ ਮਟਰਨਲ ਗ੍ਰੈਂਡ ਗ੍ਰੈਂਡ ਸਾਇਰ ਤੇ ਮਟਰਨਲ ਪੜਦਾਦੇ ਦੇ ਨਾਂ ਵੀ ਤੁਸੀਂ ਦੇਖ ਸਕਦੇ ਆ ਜੀ। ਸੋ ਇਹ ਹੋ ਗਈ ਇਸ ਬੁੱਲ ਦੀ ਫੁੱਲ ਪੈਡਾਗਰੀ, ਜੋ ਕਿ ਤੁਸੀਂ ਪੜ੍ਹ ਸਕਦੇ ਆ। ਇਸ ਤੋਂ ਅੱਗੇ ਜੇ ਆਪਾਂ ਦੇਖੀਏ ਤਾਂ ਮਿਲਕ A to A to ਆ ਰਿਹਾ ਵਾ। ਠੀਕ ਆ ਜੀ। ਸੋ ਆਪਾਂ ਤਕਰੀਬਨ ਦੇਖਦੇ ਹਾਂ, ਇਹ ਮਿਲਕ ਤਿੰਨ ਪ੍ਰਕਾਰ ਦਾ ਹੁੰਦਾ, A one, A one, A one, A two। So A two A two, ਜੋ ਕਿ ਹੁਣ ਆਮ ਤੌਰ ਤੇ ਆਪਾਂ ਤਕਰੀਬਨ ਸਾਰੇ ਬੁੱਲਾਂ ਵਿੱਚ ਦੇਖ ਰਹੇ ਹਾਂ, ਇੰਪਰੂਵਮੈਂਟ ਕਰ ਰਹੇ ਆ ਕਿ ਆਪਾਂ ਵੀ ਸਾਰੇ ਬੁੱਲ A to A to ਹੋਣ। ਸੋ ਇਸ ਵਿੱਚ ਇਹ ਖਾਸੀਅਤ ਵਾਲੀ ਗੱਲ ਹੈ ਕਿ ਇਸ ਦਾ ਮਿਲਕ ਰਿਕਾਰਡ we A to ਆ। ਸੋ ਕਾਪਾ ਸੀਜ਼ਨ ਵੀ ਦੇਖੋ ਜੀ ਬੀ ਬੀ ਆ, ਇਹ ਵੀ ਤਿੰਨ ਪ੍ਰਕਾਰ ਦਾ ਹੁੰਦਾ, A A, A B ਤੇ B B। ਇਹ ਬੀ ਬੀ ਉਹਨਾਂ ਵਾਸਤੇ ਬਹੁਤ ਫਾਇਦੇਮੰਦ ਆ ਜਿਨ੍ਹਾਂ ਦਾ ਦੁਕਾਨ ਦਾ ਕੰਮ ਆ, ਮਤਲਬ ਕਿ ਜਿਹਨਾਂ ਨੇ ਪਨੀਰ ਜਾਂ ਹੋਰ ਮਠਿਆਈਆਂ ਬਣਾਉਣੀਆਂ ਹੁੰਦੀਆਂ, ਠੀਕ ਆ ਜੀ। ਸੋ ਇਸ ਮਿਲਕ ਵਿੱਚ ਬਹੁਤ ਜ਼ਿਆਦਾ ਪਨੀਰ ਦੀ ਮਾਤਰਾ ਹੁੰਦੀ ਆ। ਫੈਟ ਪਰਸੈਂਟੇਜ ਜ਼ਿਆਦਾ ਹੋਣ ਦੇ ਕਾਰਨ ਪਨੀਰ ਵੀ ਆਪਾਂ ਨੂੰ ਚੰਗਾ ਚੀਜ਼ ਮਿਲ ਸਕਦਾ ਵਾ। ਸੋ ਇਸ ਬੁੱਲ ਦਾ ਜਿਹੜਾ ਡੇਟ ਆਫ ਬਰਥ ਹੈਗਾ ਛੱਬੀ ਜਨਵਰੀ ਦੋ ਹਜ਼ਾਰ ਅਠਾਰਾਂ, ਤੁਸੀਂ ਦੇਖ ਸਕਦੇ ਆ, ਠੀਕ ਆ ਜੀ। ਇਸ ਤੋਂ ਅੱਗੇ ਜੇ ਆਪਾਂ ਦੇਖੀਏ ਇਸ ਬੁੱਲ ਦੀਆਂ ਵੱਛੀਆਂ ਜੋ ਅੱਗੇ ਪਰਫਾਰਮੈਂਸ ਕਰ ਰਹੀਆਂ ਵਾ, ਉਹਨਾਂ ਦਾ ਮਿਲਕ ਰਿਕਾਰਡ ਵੀ ਬਹੁਤ ਚੰਗਾ ਆ ਰਿਹਾ, ਜੋ ਕਿ ਤੇਰਾਂ ਹਜ਼ਾਰ ਤਿੰਨ ਸੌ ਇੱਕੀ ਕਿਲੋ ਕਿਲੋਗ੍ਰਾਮ ਆ ਰਿਹਾ ਇੱਕ ਸਾਲ ਦਾ, ਠੀਕ ਆ ਜੀ। ਸੋ ਤੁਸੀਂ ਤੇਰਾਂ ਹਜ਼ਾਰ ਦੇ ਹਿਸਾਬ ਨਾਲ ਪੰਜਾਹ ਲੀਟਰ ਔਸਤ ਇੱਕ ਦਿਨ ਦੀ ਪੈ ਰਹੀ ਹੈ, ਜੋ ਕਿ ਬਹੁਤ ਚੰਗੀ ਔਸਤ ਆ। ਫੈਟ ਪਰਸੈਂਟੇਜ ਇਹਨਾਂ ਦੀਆਂ ਅੱਗੇ ਜੋ ਬਛੜੀਆਂ ਆ ਰਹੀਆਂ ਬੁੱਲ ਦੀਆਂ, ਉਹ ਵੀ ਨਹੀਂ ਘੱਟ ਕਰ ਰਹੀਆਂ। ਉਹਨਾਂ ਦੀ ਫੈਟ ਪਰਸੈਂਟੇਜ ਵੀ ਦੇਖੋ ਚਾਰ ਪੁਆਇੰਟ ਦਸ ਆ, ਠੀਕ ਆ। ਪ੍ਰੋਟੀਨ ਦੇਖੋ ਜੀ ਤਿੰਨ ਪੁਆਇੰਟ ਤੀਹ ਆ। ਸੋ ਤੁਸੀਂ ਇਹ ਦੇਖ ਸਕਦੇ ਹੋ ਵੀ ਇਸ ਬੁੱਲ ਵਿੱਚ ਬਹੁਤ ਹੀ ਜ਼ਿਆਦਾ ਕਾਬਲੀਅਤ ਆ, ਜੋ ਕਿ ਅੱਗੇ ਮਿਲਕ ਰਿਕਾਰਡ ਵਿੱਚ ਬਹੁਤ ਜ਼ਿਆਦਾ ਪ੍ਰੋਡਕਸ਼ਨ ਕਰ ਰਿਹਾ ਵਾ। ਸੋ ਇਸ ਤੋਂ ਅੱਗੇ ਆਪਾਂ ਟੀ ਪੀ ਆਈ ਸਕੋਰ ਦੀ ਦੇਖ ਸਕਦੇ ਹਾਂ ਅਠਾਈ ਸੌ ਚੌਵੀ, ਜੋ ਕਿ ਬਹੁਤ ਚੰਗਾ ਸਕੋਰ ਮੰਨਿਆ ਜਾ ਸਕਦਾ। ਨੈਟ ਮੈਰਿਟ ਤੁਸੀਂ ਦੇਖ ਸਕਦੇ ਆ ਜੀ ਛੇ ਸੌ ਛਪੰਜਾ। ਚੀਜ਼ ਮੈਰਿਟ ਤੇ ਪਨੀਰ ਦੀ ਮੈਰਿਟ ਹੁੰਦੀ ਆ ਕਿ ਪਨੀਰ ਵਿੱਚ ਆਪਾਂ ਨੂੰ ਕਿੰਨੇ ਪਰਸੈਂਟ ਜ਼ਿਆਦਾ ਫਾਇਦਾ ਕਰ ਸਕਦਾ, ਛੇ ਸੌ ਸੱਤਰ। ਸੋ ਦੇਖੋ ਫੀਡ ਐਫੀਸ਼ੀਐਂਸੀ ਵੀ ਦੇਖੋ ਇੱਕ ਸੌ ਬਾਨਵੇਂ ਆ, ਫੀਡ ਸੇਵਡ ਕਰ ਰਿਹਾ ਸੀਗਾ ਜੀ। ਸਾਰੇ ਤੁਸੀਂ ਸਕੋਰ ਦੇਖ ਸਕਦੇ ਆ। ਸੋ ਅੱਗੇ ਆਪਾਂ ਜੇ ਫਰਟੀਲਿਟੀ ਇੰਡੈਕਸ ਦੀ ਗੱਲ ਕਰੀਏ, ਸੋ ਉਸ ਵਿੱਚ ਵੀ ਇਸਦਾ ਸਕੋਰ ਚੰਗਾ ਹੈ, ਜੋ ਕਿ ਹੈ ਪਲੱਸ ਇੱਕ ਪੁਆਇੰਟ ਛੇ। ਡੀ ਪੀ ਆਰ ਦੇਖੋ ਜੀ ਇਸ ਦਾ ਪਲੱਸ ਵਿੱਚ ਹੈ, ਜੋ ਕਿ ਹੈ ਇੱਕ ਪੁਆਇੰਟ ਦੋ। ਮਤਲਬ ਕਿ ਜੋ ਇਸ ਬੁੱਲ ਦੀਆਂ ਵੱਛੀਆਂ ਹੋਣਗੀਆਂ, ਉਹ ਆਸਾਨੀ ਨਾਲ ਗਰਭ ਧਾਰਨ ਦੀ ਸਮਰੱਥਾ ਕਰ ਲੈਣਗੀਆਂ। ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹਾਂ H C R, heifer conception rate ਵੀ ਦੇਖੋ ਜੀ ਪਲੱਸ ਵਿੱਚ ਹੈ, ਪਲੱਸ ਇੱਕ ਪੁਆਇੰਟ ਅੱਠ ਹੈ। ਮਤਲਬ ਕਿ ਜੋ ਪਹਿਲੇ ਵਿਆਂਤ ਦੇ ਵਿੱਚ ਆਪਾਂ ਉਸ ਨੂੰ ਏ ਆਈ ਕਰਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਆਸਾਨੀ ਨਾਲ ਹੋ ਜਾਊਗੀ। ਸੋ ਅੱਗੇ ਕਾਊ ਕੰਸੈਪਸ਼ਨ ਰੇਟ ਵੀ ਇਸ ਦਾ ਬਹੁਤ ਜ਼ਿਆਦਾ ਪਲੱਸ ਵਿੱਚ, ਜੋ ਕਿ ਇੱਕ ਪੁਆਇੰਟ ਅੱਠ ਹੈ। ਐਸ ਸੀ ਆਰ ਤੁਸੀਂ ਦੇਖ ਸਕਦੇ ਹੋ ਜੀ ਇੱਕ ਪੁਆਇੰਟ ਤਿੰਨ ਹੈ। ਐਸ ਸੀ ਆਰ ਦਾ ਮਤਲਬ ਹੁੰਦਾ ਸਾਇਰ ਕਾਲਵਿੰਗ ਰੇਟ, ਮਤਲਬ ਕਿ ਜੋ ਉਹ ਬੁੱਲ ਦਾ ਸਪਰਮ ਹੁੰਦਾ ਵਾ, ਠੀਕ ਹੈ ਜੀ, ਉਸ ਦੇ ਕਿੰਨੇ ਪਰਸੈਂਟ ਚਾਂਸ ਹੁੰਦੇ ਆ ਕਿ ਉਹ ਅੱਗੇ ਜਾ ਕੇ ਸਪਰਮ ਵੀ ਬੱਚੇ ਨੂੰ ਪੈਦਾ ਕਰਨ ਦੀ ਸਮਰੱਥਾ ਹੈ ਜਾਂ ਉਹ ਸਪਰਮ ਦੇ ਅਕਾਊਂਟ ਘੱਟ ਹੈ। ਸੋ ਤੁਸੀਂ ਇਸ ਦਾ ਸਕੋਰ ਦੇਖ ਸਕਦੇ ਹੋ, ਇੱਕ ਪੁਆਇੰਟ ਤਿੰਨ ਆ ਰਿਹਾ ਇਸ ਸਾਇਰ ਦਾ ਜੋ ਸਪਰਮ ਅਕਾਊਂਟ ਹੈ, ਠੀਕ ਹੈ ਜੀ। ਮਤਲਬ ਕਿ ਜ਼ੀਰੋ ਨੂੰ ਔਸਤ ਮੰਨਿਆ ਜਾਂਦਾ, ਜ਼ੀਰੋ ਤੋਂ ਘੱਟ ਹੋਵੇ ਤਾਂ ਉਸ ਦੇ ਜੋ ਪਰ ਆਪਣਾ ਏ ਆਈ ਕਰਾਉਂਦੇ ਆ, ਉਹ ਪ੍ਰੈਗਨੈਂਟ ਹੋਣ ਦੇ ਚਾਂਸ ਬਹੁਤ ਘੱਟ ਜਾਂਦੇ ਆ। ਸੋ ਜੇ ਪਲੱਸ ਵਿੱਚ ਹੋਵੇ, ਮਤਲਬ ਕਿ ਤਾਂ ਚਾਂਸ ਬਹੁਤ ਜ਼ਿਆਦਾ ਹਾਈ ਹੁੰਦੇ ਆ ਕਿ ਆਪਾਂ ਕਿਸੇ ਵੀ ਗਾਂ ਦੇ ਧਰਾ ਸਕਦੇ ਹਾਂ ਕਿ ਆਸਾਨੀ ਨਾਲ ਗਰਭ ਧਾਰਨ ਦੀ ਸਮਰੱਥਾ ਕਰ ਸਕਦੀ ਹੈ ਜੀ। ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਜੀ ਸਾਇਰ ਕਾਲਵਿੰਗ ਇਸ ਦਾ ਸਕੋਰ ਵੀ ਬਹੁਤ ਵਧੀਆ ਦੋ ਪੁਆਇੰਟ ਇੱਕ ਹੀ ਹੈ, ਮਤਲਬ ਕਿ ਆਸਾਨੀ ਨਾਲ ਬੱਚਾ ਪੈਦਾ ਹੋ ਸਕਦਾ ਵਾ, ਠੀਕ ਹੈ ਜੀ। ਤੇ ਡਾਟਰ ਕਾਲਵਿੰਗ ਏਸ ਵੀ ਆਸਾਨੀ ਨਾਲ ਪੈਦਾ ਹੋ ਸਕਦਾ ਬੱਚਾ, ਮਤਲਬ ਕਿ ਦੋ ਪੁਆਇੰਟ ਦੋ ਹੈ, ਜੋ ਅੱਗੇ ਇਸ ਦੀਆਂ ਵੱਛੀਆਂ ਬੱਚੇ ਨੂੰ ਜਨਮ ਦੇਣਗੀਆਂ, ਠੀਕ ਹੈ ਜੀ। ਜੈਸਟੇਸ਼ਨ ਲੈਂਥ ਦੇਖੋ ਜ਼ੀਰੋ ਪੁਆਇੰਟ ਇੱਕ ਹੈ। ਅਰਲੀ ਫਸਟ ਕਾਲਵਿੰਗ ਦੇਖੋ, ਤੁਹਾਨੂੰ ਅੱਜ ਮੈਂ ਕਿ ਦੱਸ ਕੇ ਹਟਿਆ ਵੀ ਪਹਿਲੀ ਵਾਰ ਜੋ ਕਾਲਵਿੰਗ ਹੋ ਸਕਦੀ ਹੈ ਬੱਚੇ ਦੀ, ਉਸ ਵਕਤ ਥੋੜ੍ਹੀ ਜਿਹੀ ਪਰੇਸ਼ਾਨੀ ਆ ਸਕਦੀ ਹੈ ਕਿ ਤਿੰਨ ਪੁਆਇੰਟ ਪੰਜ ਹੈ, ਜੋ ਸਕੋਰ ਤਿੰਨ ਤੋਂ ਜ਼ਿਆਦਾ ਹੈ, ਬਟ ਜਿਵੇਂ ਜਿਵੇਂ ਉਸ ਦੀ ਉਮਰ ਵਧੇਗੀ ਤਾਂ ਉਹ ਆਸਾਨੀ ਨਾਲ ਬੱਚਾ ਪੈਦਾ ਕਰ ਸਮ ਕਰ ਸਕਦਾ, ਠੀਕ ਹੈ ਜੀ।
ਸਾਇਰ ਸਟਿਲ ਬਰਥ ਦੇਖੋ ਜੀ ਛੇ ਪੁਆਇੰਟ ਤਿੰਨ ਹੈ, ਮਤਲਬ ਕਿ ਜੋ ਇਸ ਬੁੱਲ ਦੇ ਬੱਚੇ ਜਾਂ ਵੱਛੀਆਂ ਪੈਦਾ ਹੋਣਗੀਆਂ, ਉਹ ਸੌ ਮਗਰ ਛੇ ਤੋਂ ਸੱਤ ਮਰੇ ਹੋਏ ਪੈਦਾ ਹੋਣਗੇ। ਇਹ ਅੰਕੜਾ ਸੱਤ ਤੋਂ ਉੱਪਰ ਨਹੀਂ ਜਾਣਾ ਚਾਹੀਦਾ। ਜੇ ਸੱਤ ਤੋਂ ਉੱਪਰ ਚਲਾ ਜਾਵੇ ਤਾਂ ਬਹੁਤ ਜ਼ਿਆਦਾ ਨੁਕਸਾਨ ਵਾਲੇ ਬੱਚੇ ਪੈਦਾ ਹੋ ਸਕਦੇ ਆ। ਇਹ ਸੱਤ ਤੋਂ ਘੱਟ ਘੱਟ ਰਹਿਣਾ ਚਾਹੀਦਾ, ਮਤਲਬ ਕਿ ਛੇ ਪੁਆਇੰਟ ਤਿੰਨ ਹੈ, ਜੋ ਕਿ ਆਪਾਂ ਠੀਕ ਮੰਨ ਸਕਦੇ ਹਾਂ ਸਕੋਰ। ਡਾਟਰ ਸਟਿਲ ਬਰਥ ਦਾ ਹੈਗਾ ਵੀ ਉਹ ਵੀ ਚਾਰ ਪੁਆਇੰਟ ਅੱਠ ਆ, ਮਤਲਬ ਕਿ ਜੋ ਜੋ ਇਸ ਬੁੱਲ ਦੀਆਂ ਵੱਛੀਆਂ ਆ ਗਈਆਂ, ਜੋ ਅੱਗੇ ਉਹ ਬੱਚਾ ਪੈਦਾ ਕਰਨਗੀਆਂ, ਸੋ ਉਹਨਾਂ ਦਾ ਵੀ ਜੋ ਹੈ ਡਾਟਰ ਸਟਿਲ ਬਰਥ ਚਾਰ ਪੁਆਇੰਟ ਅੱਠ ਹੀ ਹੈ, ਜੋ ਕਿ ਇੱਕ ਚੰਗਾ ਸਕੋਰ ਹੈ। ਬਹੁਤ ਘੱਟ ਚਾਂਸ ਹੋਣਗੇ ਬੱਚਾ ਮਰਨ ਦੇ। ਪ੍ਰੋਡਕਟਿਵ ਲਾਈਫ ਦੇਖੋ ਜੀ ਇੱਕ ਪੁਆਇੰਟ ਚਾਰ ਹੈ, ਜੋ ਕਿ ਪਲੱਸ ਵਿੱਚ। ਲਿਵਾਬਿਲਟੀ ਥੋੜ੍ਹੀ ਕੁ ਮਾਈਨਸ ਵਿੱਚ ਹੈ, ਬਟ ਕੋਈ ਜ਼ਿਆਦਾ ਨਹੀਂ। ਰੈਸੀਡਿਊਟਲ ਫੀਡ ਇਨਟੇਕ ਦੇਖੋ ਜੀ ਮਾਈਨਸ ਅਠੱਤਰ ਹੈ। ਇਸ ਦਾ ਮਤਲਬ ਜਿਵੇਂ ਕਿ ਆਪਾਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੇ ਹਾਂ ਕਿ ਉਹ ਫੀਡ ਜਾਂ ਖੁਰਾਕ ਘੱਟ ਖਾ ਕੇ ਇਸ ਬੁੱਲ ਦੀਆਂ ਜੋ ਵੱਛੀਆਂ ਹੋਣਗੀਆਂ ਤੋਂ ਵੱਧ ਦੁੱਧ ਦੇਣ ਦੀ ਸਮਰੱਥਾ ਰੱਖਦੀਆਂ ਨੇ। ਸੋ ਜਿੰਨਾ ਇਹ ਸਕੋਰ ਪਲੱਸ ਵਿੱਚ ਹੋਵੇ, ਓਨਾ ਉਹ ਫੀਡ ਜਾਂ ਉਸ ਦਾ ਜੋ ਖਪਤ ਹੋਊਗੀ ਉਹ ਜ਼ਿਆਦਾ ਖਾਣਗੀਆਂ ਅਤੇ ਦੁੱਧ ਘੱਟ ਦੇਣਗੀਆਂ। ਸੋ ਇਹ ਜਿੰਨਾ ਸਕੋਰ ਮਾਈਨਸ ਵਿੱਚ ਹੋਵੇ, ਉਨੀ ਫੀਡ ਘੱਟ ਖਾਣਗੀਆਂ ਅਤੇ ਦੁੱਧ ਵੱਧ ਦੇਣਗੀਆਂ, ਠੀਕ ਹੈ, ਜੋ ਕਿ ਸਕੋਰ ਇੱਕ ਚੰਗਾ ਸਕੋਰ ਹੈ। ਸੋਮੈਟਿਕ ਸੈੱਲ ਸਕੋਰ ਦੇਖੋ ਜੀ, ਲੇਵੇ ਦੀ ਇਨਫੈਕਸ਼ਨ ਦਾ ਸਕੋਰ ਹੁੰਦਾ ਇਹ, ਜੋ ਕਿ ਦੋ ਪੁਆਇੰਟ ਨੱਬੇ ਹੈ, ਜੋ ਤਿੰਨ ਤੋਂ ਘੱਟ ਘੱਟ ਰਹਿਣਾ ਚਾਹੀਦਾ ਹੈ, ਠੀਕ ਹੈ ਜੀ। ਸੋ ਮਿਲਕਿੰਗ ਸਪੀਡ ਵੀ ਤੁਸੀਂ ਦੇਖ ਸਕਦੇ ਹੋ ਇਸ ਦੀ ਸੌ ਤੋਂ ਉੱਪਰ ਹੈ, ਜੋ ਕਿ ਇੱਕ ਸੌ ਦੋ ਤੋਂ ਹੁਣ ਤੁਸੀਂ ਦੇਖ ਰਹੇ ਆ, ਜੋ ਕਿ ਇੱਕ ਚੰਗੀ ਗੱਲ ਹੈ, ਠੀਕ ਹੈ ਜੀ। ਇਸ ਤੋਂ ਅੱਗੇ ਦੇਖ ਸਕਦੇ ਹਾਂ ਟਾਈਪ, ਆਪਾਂ ਦੇਖ ਸਕਦੇ ਹਾਂ ਜੀ ਪੀਟੀਏ ਟਾਈਪ ਇੱਕ ਪੁਆਇੰਟ ਛਿਆਲੀ ਹੈ ਇਸ ਦੀ। ਇਸ ਦਾ ਇਹ ਮਤਲਬ ਹੁੰਦਾ ਹੈ ਕਿ ਜੋ ਇਸ ਬੁੱਲ ਦੀਆਂ ਧੀਆਂ ਹੋਣਗੀਆਂ, ਉਹਨਾਂ ਦਾ ਬੋਡੀ ਸਟਰਕਚਰ ਜਾਂ ਅੰਡਰ ਦਾ ਸਟਰਕਚਰ ਸਾਰਾ ਬਿਲਕੁਲ ਬਹੁਤ ਵਧੀਆ ਹੋਊਗਾ, ਠੀਕ ਹੈ ਜੀ। ਇਹ ਸਕੋਰ ਮਾਈਨਸ ਵਿੱਚ ਨਹੀਂ ਜਾਣਾ ਚਾਹੀਦਾ, ਇਹ ਮਾਈਨਸ ਤਿੰਨ ਤੋਂ ਲੈ ਕੇ ਪਲੱਸ ਤਿੰਨ ਦੇ ਵਿੱਚ ਵਿੱਚ ਹੋਣਾ ਚਾਹੀਦਾ ਵਾ। ਸੋ ਇਹ ਤਕਰੀਬਨ ਆਪਣਾ ਸਕੋਰ ਚੰਗਾ ਸਕੋਰ ਹੈ। ਅਡਰ ਦਾ ਤੁਸੀਂ ਸਕੋਰ ਦੇਖ ਸਕਦੇ ਹੋ ਜੀ, ਮਤਲਬ ਕਿ ਕਿੰਨਾ ਜ਼ਿਆਦਾ ਪਲੱਸ ਵਿੱਚ ਇੱਕ ਪੁਆਇੰਟ ਤਰਾਨਵੇਂ ਹੈ। ਉਸ ਨੂੰ ਲੇਵੇ ਦੀ ਕਿਸੇ ਪ੍ਰਕਾਰ ਦੀ ਕੋਈ ਵੀ ਸਮੱਸਿਆ ਨਹੀਂ ਆ ਸਕਦੀ। ਜੇ ਆਪਣੇ ਕਿਸੇ ਵੀ ਆਪਣੇ ਬੱਚਿਆਂ ਨੂੰ ਲੇਵੇ ਦੀ ਸਮੱਸਿਆ ਆਊਗੀ ਤਾਂ ਆਪਾਂ ਨੂੰ ਪਤਾ ਹੀ ਨਾ ਤਾਂ ਦੁੱਧ ਆਪਾਂ ਨੂੰ ਪੂਰਾ ਦੇ ਸਕਣਗੀਆਂ, ਖੁਰਾਕ ਵੱਧ ਖਾਣਗੀਆਂ। ਸੋ ਆਪਾਂ ਇਸ ਵਾ ਇਸ ਲਈ ਲੋਸ ਵਿੱਚ ਚਲੇ ਜਾਂਦੇ ਹਾਂ, ਠੀਕ ਹੈ ਜੀ। ਸੋ ਇਹ ਜਿੰਨਾ ਸਕੋਰ ਆਪਣਾ ਪਲੱਸ ਵਿੱਚ ਹੋਵੇ, ਲੇਵੇ ਦੀ ਇਨਫੈਕਸ਼ਨ ਨਾ ਹੋਵੇ, ਓਨਾ ਹੀ ਆਪਾਂ ਨੂੰ ਫਾਇਦਾ ਹੋ ਸਕਦਾ ਵਾ। ਲੇਵੇ ਦੇ ਨਾਲ ਨਾਲ ਤੁਸੀਂ ਫੀਟ ਐਂਡ ਲੈਗ the score ਵੀ ਦੇਖ ਸਕਦੇ ਆ, ਪਲੱਸ ਇੱਕ ਪੁਆਇੰਟ ਉਣੰਜਾ ਹੈ, ਜੋ ਕਿ ਇੱਕ ਚੰਗਾ ਸਕੋਰ ਦਰਸਾਉਂਦਾ ਹੈ ਕਿ ਤੁਹਾਨੂੰ ਪੈਰਾਂ ਦੀ ਵੀ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ ਆਊਗੀ। ਬੋਡੀ weight ਤੁਸੀਂ ਦੇਖ ਸਕਦੇ ਹੋ ਜ਼ੀਰੋ ਪੁਆਇੰਟ ਛਿਆਨਵੇਂ ਹੈ। ਸੋ ਇਹ ਜੋ ਅੰਕੜੇ ਨੇ ਪਚਾਸੀ ਪਰਸੈਂਟ ਆਧਾਰ ਤੇ ਨੇ, ਜੋ ਆਪਾਂ ਪਚਾਸੀ ਪਰਸੈਂਟ ਟਾਈਪ ਰਿਲਾਇਬਿਲਟੀ ਦੇ ਆਧਾਰ ਤੇ ਅੰਕੜੇ ਨੇ। ਡੀ ਟੀ ਆਰ ਐਸ ਹਰਡਸ ਤੁਸੀਂ ਦੇਖ ਸਕਦੇ ਆ, ਅਠਾਰਾਂ ਡਾਟਰਾਂ ਦੇ ਉਹਨਾਂ ਨੇ ਬੁੱਲ ਜਿੰਨੇ ਹੈਗੀਆਂ ਪਰਫਾਰਮੈਂਸ ਕਰ ਰਹੀਆਂ, ਉਹਨਾਂ ਨੇ ਅੰਕੜੇ ਲਏ ਹੋਏ ਨੇ, ਜੋ ਕਿ ਤਿੰਨ ਫਾਰਮਾਂ ਵਿੱਚ ਅੱਡੋ ਅੱਡੀ ਤਿੰਨ ਫਾਰਮਾਂ ਵਿੱਚ ਪਰਫਾਰਮੈਂਸ ਕਰ ਰਹੀਆਂ ਨੇ, ਠੀਕ ਹੈ ਜੀ। ਡਾਟਰ ਪ੍ਰੂਵਨ ਬੁੱਲ ਹੁੰਦੇ ਆ W W S ਵਾਲੇ, ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਹਰ ਇੱਕ ਵੀਡੀਓ ਵਿੱਚ ਤਕਰੀਬਨ। ਮਿਲਕ ਦਾ ਤੁਸੀਂ ਦੇਖੋ ਅੱਗੇ ਪ੍ਰੋਡਕਸ਼ਨ ਕਿੰਨੀ ਕਰ ਰਿਹਾ, ਇੱਕ ਹਜ਼ਾਰ ਤਿਹੱਤਰ ਐਲ ਬੀ ਐਸ। ਪ੍ਰੋਟੀਨ ਵਿੱਚ ਵੀ ਚੁਰੰਜਾ ਐਲ ਬੀ ਐਸ ਆਪਾਂ ਨੂੰ ਪ੍ਰੋਡਕਸ਼ਨ ਕਰ ਰਿਹਾ ਵਾ। ਸੋ ਤੁਸੀਂ ਸਾਰੇ ਅੰਕੜੇ ਦੇਖ ਸਕਦੇ ਆ। ਪ੍ਰੋਡਕਸ਼ਨ ਰਿਲਾਇਬਿਲਟੀ ਇਹ ਹੈਗੀ ਨੱਬੇ ਪਰਸੈਂਟ, ਠੀਕ ਹੈ ਜੀ। ਸੋ ਇਹ ਉਣੰਜਾ ਵੱਛ ਵੱਛੀਆਂ ਦੇ ਉਹਨਾਂ ਨੇ ਅੰਕੜੇ ਲਏ ਹੋਏ ਨੇ ਜੋ ਅੱਗੇ ਪਰਫਾਰਮੈਂਸ ਕਰ ਰਹੀਆਂ ਨੇ ਗਿਆਰਾਂ ਫਾਰਮਾਂ ਦੇ ਵਿੱਚ, ਠੀਕ ਆ। ਸੋ ਇਸ ਤੋਂ ਅੱਗੇ ਤੁਸੀਂ ਸਟਰਕਚਰ ਦੇਖ ਸਕਦੇ ਆ ਜੀ ਇਸ ਦਾ, ਆਪਣਾ ਟਾਲ ਸਟਰੋਂਗ ਹੈ, ਜੋ ਸਟਰੈਂਥ ਹੈ, ਬਾਡੀ ਡੈਪਥ ਵੀ ਡੀਪ ਹੈ, ਠੀਕ ਹੈ ਜੀ। Dairy farm rump width, rump angle, ਸੋ ਤੁਸੀਂ ਦੇਖ ਸਕਦੇ ਆ ਕਿਸੇ ਪ੍ਰਕਾਰ ਦੀ ਵੀ ਸਮੱਸਿਆ ਨਹੀਂ ਆ ਉਸੇ ਆ ਸਕਦੀ ਹੈ ਇਸ ਵਿੱਚ। ਤੁਸੀਂ ਫੁੱਟ ਦਾ ਐਂਗਲ ਦੇਖੋ ਕਿੰਨਾ ਜ਼ਿਆਦਾ ਪਲੱਸ ਵਿੱਚ ਹੈ, ਪੈਰਾਂ ਦਾ ਸਕੋਰ, ਅਡਰ ਦੀ ਹੈਲਥ ਦੇਖੋ ਕਿੰਨੀ ਪਲੱਸ ਵਿੱਚ ਹੈ। ਰੇਅਰ ਅਡਰ ਹਾਈਟ, ਮਤਲਬ ਕਿ ਪਿੱਛੋਂ ਤੋਂ ਜਿਹੜਾ ਆਪਣਾ ਉਸ ਦਾ ਲੇਵਾ ਹੋਊਗਾ ਉਹ ਉੱਚਾ ਤੇ ਚੰਗਾ ਹੋਊਗਾ, ਚੌੜਾਈ ਵਿੱਚ ਵੀ ਜ਼ਿਆਦਾ ਹੋਊਗਾ। ਉਸ ਦੇ ਵਿੱਚ ਪਿੱਛੇ ਜੋ ਲਾਈਨ ਬਣੂਗੀ, ਲੇਵੇ ਦੇ ਵਿਚਾਲੇ ਜੋ ਲਾਈਨ ਹੁੰਦੀ ਆ, ਉਹ ਬਹੁਤ ਵਧੀਆ ਹੋਊਗੀ। ਅੰਦਰੋਂ ਡੂੰਘਾਈ ਵਿੱਚ ਚਲੀ ਜਾਊਗੀ ਲਾਈਨ, ਉਹ ਬਹੁਤ ਜ਼ਿਆਦਾ ਵਧੀਆ ਦੇਖਣ ਨੂੰ ਸੋਹਣਾ ਲੱਗਦਾ ਜੀ। ਆਪਣਾ ਵੱਛੀਆਂ ਜੋ ਅੱਗੇ ਹੋਣਗੀਆਂ, ਤੁਸੀਂ ਦੇਖ ਸਕਦੇ ਹੋ ਸਾਰੇ ਸਕੋਰ ਕਿੰਨੇ ਇਸ ਦੇ ਪੋਜ਼ੀਟਿਵ ਵਿੱਚ ਨੇ। ਸੋ ਜੇ ਆਪਾਂ ਤੁਹਾਨੂੰ ਦੱਸੀਏ ਇਸ ਬੁੱਲ ਦੇ ਸੀਮਨ ਦਾ ਪ੍ਰਾਈਸ ਕੀ ਹੈ, ਕਨਸੈਸ਼ਨਲ ਸੀਮਨ ਦਾ ਪ੍ਰਾਈਸ ਤਕਰੀਬਨ ਪੰਦਰਾਂ ਸੌ ਦੋ ਹਜ਼ਾਰ ਰੁਪਈਏ ਵਿੱਚ ਮਿਲ ਰਿਹਾ ਹੈ। ਸੋ ਤੇ ਜੇ ਆਪਾਂ ਇਸ ਦਾ ਸੈਕਸਡ ਸੀਮਨ ਦਾ ਪ੍ਰਾਈਸ ਲੈਣਾ ਹੈ, ਉਹ ਪਚਵੰਜਾ ਤੋਂ ਛੇ ਹਜ਼ਾਰ ਰੁਪਈਏ ਵਿੱਚ ਆਪਾਂ ਨੂੰ ਮਿਲ ਰਿਹਾ ਹੈ, ਠੀਕ ਹੈ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ W W S ਦਾ ਬਹੁਤ ਹੀ ਜ਼ਿਆਦਾ ਸ਼ਾਨਦਾਰ ਟੌਪ ਦਾ ਬੁੱਲ, ਜਿਸ ਦਾ ਨਾਂ ਹੈ BANJO-P। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।